ਤੇ ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਆਪਣੇ ਕੋਲ ਕਲਾਕਾਰ ਪਹੁੰਚੇ ਨੇ, ਸਾਡੀਆਂ ਧੀਆਂ ਪਹੁੰਚੀਆਂ, ਆਪਾਂ ਉਹਨਾਂ ਦਾ ਗਿੱਧਾ ਬੋਲੀਆਂ ਪਾਉਂਦੇ ਹਾਂ। ਉਸੇ ਤਰ੍ਹਾਂ ਦੇ ਸੋ ਇਹ ਸਮਝਣ ਦੀ ਲੋੜ ਹੈ ਕਿ ਅੱਗੇ ਸਿੱਖਣਾ
ਇੱਧਰ ਨਿਗਾਹ ਇੱਧਰ ਰੱਖਿਓ ਜੀ ਤੁਸੀਂ।
ਅੱਜ ਅਸੀਂ ਕੁਝ ਖੱਟਣ ਲਈ ਆਏ ਹਾਂ, ਕੁਝ
ਜੀ ਮੈਮ ਦੇਖੋ, ਕੈਂਚੀ ਲਗਾਓ, ਇੱਧਰ ਵੇਖੋ।
ਲਈ ਆਏ ਹਾਂ, ਕੁਝ ਧੀਆਂ ਦੇ ਦੁੱਖ ਪਛਾਣਨ ਲਈ ਇੱਥੇ ਆਏ ਹਾਂ। ਅੱਜ ਉਹ ਧੀ ਹੈ ਜਿਹੜੀ ਪੂਰੇ ਪੰਜਾਬ ਦਾ ਇਹ ਕਮਾਂਡ ਸੰਭਾਲਦੀ ਹੈ, ਪੂਰੇ ਪੰਜਾਬ ਦੇ ਵਿੱਚ ਧੀਆਂ ਦੇ ਨਾਲ ਖੜਦੀ ਹੈ, ਜਿਹੜੀ ਹਰ ਜਗ੍ਹਾ ਸੈਂਟਰ, ਸਿਲਾਈ ਸੈਂਟਰ ਖੋਲ੍ਹਦੀ ਹੈ।
ਸਾਹਮਣੇ ਵੇਖੋ ਇੱਧਰ।
ਅੱਜ ਉਹਦਾ ਸਵਾਗਤ ਹੋ ਰਿਹਾ, ਰਿਬਨ ਕੱਟਣ ਦੀ ਰਸਮ ਕਰ ਰਹੀ ਹੈ। ਅੱਜ ਸਾਰਾ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਸਾਡੀ ਧੀ ਨੇ, ਮੈਡਮ ਜੀਤ ਦਹੀਆ ਜੀ, ਜਿਹੜੀ ਸਮਾਜ ਸੇਵਾ
ਉੱਠ ਕੇ ਸੁਬਹ ਸਵੇਰੇ ਕੰਮ ਨੂੰ ਹੱਥ ਕੋਈ ਲਾਉਂਦਾ ਨੀ। ਉਹਨਾਂ ਨੂੰ ਚੱਕ ਲੈਂਦੇ, ਕੰਮ ਨੂੰ ਹੱਥ ਕੋਈ ਲਾਉਂਦਾ ਨੀ। ਉੱਠ ਕੇ ਸੁਬਹ ਸਵੇਰੇ ਰੱਬ ਦਾ ਨਾਮ ਕਿਤਾ ਹੁੰਦਾ ਨੀ। ਉਹਨਾਂ ਨੂੰ ਚੁੱਕ ਲੈਂਦੇ, ਕੰਮ ਨੂੰ ਹੱਥ ਲਾਉਂਦਾ ਨੀ।
ਸਤਿ ਸ੍ਰੀ ਅਕਾਲ ਦੋਸਤੋ, ਬੜਾ ਵਧੀਆ ਲੱਗਿਆ ਅੱਜ ਜੀਤ ਦਹੀਆ ਦਾ ਬਹੁਤ ਸੋਹਣਾ ਉਪਰਾਲਾ, ਜੋ ਛੇਵਾਂ ਤੀਆਂ ਦਾ ਮੇਲਾ ਪਿੰਡ ਹਾਕਮਵਾਲਾ ਦੇ ਵਿੱਚ, ਜਾਣੀ ਕਿ ਧੀਆਂ ਦਾ ਮੇਲਾ ਤੇ ਤੀਆਂ ਦਾ ਮੇਲਾ ਕਰਵਾਇਆ ਗਿਆ ਹੈ। ਸਾਡੇ ਕਲਚਰ ਨੂੰ ਸਾਂਭਣ ਲਈ ਔਰ ਸਮਾਜ ਨੂੰ ਵਧੀਆ ਸੇਧ ਦੇਣ ਲਈ ਔਰ ਸਮਾਜ ਨੂੰ ਰੁਜ਼ਗਾਰ ਨਾਲ ਜੋੜਨ ਲਈ ਵੀ ਕੁਝ ਉਪਰਾਲੇ ਕੀਤੇ ਨੇ। ਬਹੁਤ ਵੱਡੀ ਗੱਲ ਹੈ। ਔਰ ਮੈਂ ਸਟੇਟ ਮੀਡੀਆ ਇੰਚਾਰਜ ਬਾਈ ਕੋਹਲੀ ਸਾਹਿਬ ਹੋਰਾਂ ਦਾ ਬਹੁਤ thanks ਕਰਦਾ ਹਾਂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਇੱਥੇ ਇਹ ਕਵਰੇਜ ਕੀਤੀ ਔਰ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੈ ਔਰ ਪਹੁੰਚਾ ਵੀ ਰਹੇ ਹੈ। ਮੈਂ ਧੰਨਵਾਦ ਕਰਦਾ ਕਿ ਇਦਾਂ ਦੇ ਮੇਲੇ ਹੁੰਦੇ ਰਹਿਣ ਔਰ ਨਗਰ ਦਾ ਵੀ ਬਹੁਤ ਧੰਨਵਾਦ ਪਿੰਡ ਹਾਕਮ ਵਾਲੇ ਦਾ, ਔਰ ਜਿੰਨੇ ਲੋਕ ਸਰੋਤੇ ਲੋਕ ਪਹੁੰਚੇ ਨੇ ਜਾਂ ਮੇਰੀਆਂ ਭੈਣਾਂ ਧੀਆਂ ਪਹੁੰਚੀਆਂ ਨੇ ਇਸ ਮੇਲੇ ਦੀ ਸ਼ਾਨ ਨੂੰ ਵਧਾਉਣ ਲਈ, ਉਹਨਾਂ ਦਾ ਵੀ thanks ਔਰ ਕੋਹਲੀ ਸਾਹਿਬ ਹੋਰਾਂ ਦਾ ਵਿਸ਼ੇਸ਼ ਤੌਰ ਤੇ thanks.
ਜੀ।
ਹਾਂਜੀ ਸਰ, ਸਾਰਿਆਂ ਤੋਂ ਪਹਿਲਾਂ ਮੈਂ ਸਾਰਿਆਂ ਦਾ ਤੇ ਜੀ ਆਇਆਂ ਧੰਨਵਾਦ ਕਰਦੀ ਹਾਂ। ਅੱਜ 11 ਅਗਸਤ ਪਿੰਡ ਹਾਕਮਵਾਲਾ ਦੇ ਵਿੱਚ ਜਿੰਨੇ ਕਿ ਸਾਡੇ ਸਿਲਾਈ ਸੈਂਟਰ ਚੱਲ ਰਹੇ ਨੇ, ਪਿੰਡ ਕਲੀਪੁਰ, ਆਲਮਪੁਰ ਮੱਤਰਾ, ਜੋ ਕਿ ਨੇੜੇ ਨੇੜੇ ਸੀ, ਇਹਨਾਂ ਪਿੰਡਾਂ ਦਾ ਇੱਕ ਇਕੱਠਾ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ। ਜਿਵੇਂ ਕਿ ਆਪਾਂ ਸਾਰੇ ਜਾਣਦੇ ਕਿ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਹੈਗਾ, ਤੀਆਂ ਦੀ ਲੋਹੜੀ ਹੈ ਜਾਂ ਮਤਲਬ ਕਿ ਸਾਡੇ ਹੋਰ ਕੁਝ ਸੱਭਿਆਚਾਰਕ ਪ੍ਰੋਗਰਾਮ ਨੇ, ਤੀਆਂ ਤੀਜ ਦੀਆਂ, ਇਹ ਸਾਡੇ ਪੰਜਾਬੀ ਵਿਰਸੇ ਨੇ ਜਿਹੜੇ ਇਹ ਅਲੋਪ ਹੁੰਦੇ ਜਾ ਰਹੇ ਸੀ। ਅਸੀਂ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਮੁੜ ਸੁਰਜੀਤ ਕਰਨ ਦੀ, ਜੋ ਕਿ ਸਾਡੇ ਇਹ ਪ੍ਰੋਗਰਾਮ ਨੇ ਅਲੋਪ ਹੁੰਦੇ ਜਾ ਰਹੇ ਸੱਭਿਆਚਾਰ, ਇਹਨਾਂ ਦੇ ਨਾਲ ਸਾਡੀ ਜਿਹੜੀ ਸੱਭਿਆਚਾਰ ਮਤਲਬ ਰੀਤੀ ਰਿਵਾਜ ਸੀ, ਨਾਲ ਨਾਲ ਉਹ ਵੀ ਅਲੋਪ ਹੋ ਜਾ ਰਹੇ ਸੀ। ਉਹਨਾਂ ਨੂੰ ਮੁੜ ਸੁਰਜੀਤ ਕਰਨ ਵਾਸਤੇ ਅਸੀਂ ਨੇ ਹਰ ਜਗ੍ਹਾ ਤੇ ਫ੍ਰੀ ਲੋੜਵੰਦ ਬੱਚੀਆਂ ਲਈ ਸਿਲਾਈ ਸੈਂਟਰ ਖੋਲ੍ਹੇ ਹਨ, ਜਿਹੜੇ ਕਿ ਸਾਡੇ 16 ਸਿਲਾਈ ਸੈਂਟਰ ਕੰਪਲੀਟ ਹੋ ਚੁੱਕੇ ਹਨ ਔਰ 6 ਮੌਜੂਦਾ ਸਿਲਾਈ ਸੈਂਟਰ ਚੱਲ ਰਹੇ ਹਨ। ਇਹਨਾਂ ਸਿਲਾਈ ਸੈਂਟਰਾਂ ਦੇ ਵਿੱਚ ਹਰ ਇੱਕ ਲੜਕੀ ਨੂੰ, ਜਿੰਨੀਆਂ ਕਿ ਸਾਡੀਆਂ ਲੋੜਵੰਦ ਧੀਆਂ ਨੇਗੀਆਂ, ਉਹਨਾਂ ਨੂੰ ਫ੍ਰੀ ਬਿਲਕੁਲ ਪੰਜ ਕਿਸਮ ਦੇ ਕੋਰਸ ਸਿਖਾਏ ਜਾਂਦੇ ਹਨ। ਇੱਕ ਸਾਲ ਦਾ ਇਹ ਜਿਹੜਾ ਲੱਗਦਾ ਆਪਣਾ ਸਿਲਾਈ ਸੈਂਟਰ ਹੈਗਾ ਜੀ। ਇਸ ਤੋਂ ਬਾਅਦ ਇਹਨਾਂ ਨੂੰ ਲੜਕੀਆਂ ਨੂੰ ਜਿਵੇਂ ਕਿ ਪੱਖੀਆਂ ਹੋਈਆਂ, ਪੇਂਟਿੰਗ ਹੋਈ, ਫੁਲਕਾਰੀਆਂ ਹੋਈਆਂ ਔਰ ਪੰਜਾਬੀ ਸੂਟ ਹੋਏ, ਡਿਜ਼ਾਈਨਿੰਗ ਸੂਟ ਹੋਏ, ਸਾਰੇ ਹੀ ਵਿਰਸੇ ਦੇ ਨਾਲ ਜੋੜ ਕੇ ਨਾਲ ਨਾਲ ਉਹਨਾਂ ਨੂੰ ਸੱਭਿਆਚਾਰਕ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਨਾਲ ਵੀ ਜੋੜਿਆ ਜਾਂਦਾ। ਜੇ ਦੇਖੋ ਜੀ, ਕਹਿੰਦੇ ਹੁੰਦੇ ਨੇ ਧੀਆਂ ਨੇ ਤਾਂ ਤੀਆਂ ਨੇ, ਧੀਆਂ ਦੇ ਨਾਲ ਹੀ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਹਾਸਾ ਠੱਠਾ ਕਰਦੇ ਨੇਗੇ, ਹਾਸੀ ਮਜ਼ਾਕ ਕਰਦੇ ਨੇਗੇ, ਖੇਡਦੇ ਨੇ, ਨੱਚਦੇ ਨੇ, ਟੱਪਦੇ ਨੇ, ਇੰਜੋਏ ਕਰਦੇ ਨੇ। ਤਾਂ ਸਾਡਾ ਧੀਆਂ ਦਾ ਇੱਕ ਦਿਨ ਹੁੰਦਾ ਗਾ। ਸੋ ਅੱਜ ਅਸੀਂ ਇੱਥੇ ਸੈਲੀਬ੍ਰੇਸ਼ਨ ਕੀਤਾ ਗਾ। ਤਾਂ ਜਿਉਂਦੀਆਂ ਵਸਦੀਆਂ ਰਹਿਣ ਸਾਰੀਆਂ ਧੀਆਂ। ਤਾਂ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਨੇ ਸੁੱਖ ਰੱਖੀ ਤਾਂ ਮਤਲਬ ਕਿ ਇੱਦਾਂ ਦੇ ਪ੍ਰੋਗਰਾਮ ਦੇਖਦੇ ਰਹਾਂਗੇ ਔਰ ਕਰਦੇ ਰਹਾਂਗੇ, ਸਮਾਜ ਨੂੰ ਇੱਕ ਚੰਗਾ ਮੈਸੇਜ ਦਿੰਦਾ ਰਹਾਂਗੇ।
ਪੰਜਾਬੀ ਸੱਭਿਆਚਾਰਕ ਬੋਲਣਾ।